ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੀ ਹੋਣਗੇ। ਲੋ ਜੀ, ਸਵੇਰ ਦਾ 6:30 ਵੱਜ ਚੁੱਕੇ ਸੀ ਤੇ ਆਪਾਂ ਸਵੇਰੇ ਬੱਚਿਆਂ ਦਾ ਸਾਜਰੇ ਹੀ ਉੱਠ ਜਾਂਦੇ ਆ, ਤੁਹਾਨੂੰ ਪਤਾ ਹੀ ਬੱਚਿਆਂ ਦੇ ਸਕੂਲ ਲੱਗ ਗਏ ਨੇ। ਤੇ ਆਪਾਂ ਸਾਜਰੇ ਉੱਠ ਕੇ ਸਵੇਰੇ ਰੋਟੀ ਪਾਣੀ ਬਣਾ ਰਹੇ ਸੀ ਬੱਚਿਆਂ ਦੇ ਲੰਚ ਲਈ ਤੇ ਇੰਨੇ ਨੂੰ ਆ ਗਈ ਬਾਰਿਸ਼। ਬਾਰਿਸ਼ ਦਾ ਤਾਂ ਡੇਲੀ ਦਾ ਕੰਮ ਹੋ ਗਿਆ ਸਾਡੇ ਇੱਥੇ ਦਾ, ਹੋਰ ਪਾਸੇ ਦਾ ਮੈਨੂੰ ਪਤਾ ਨਹੀਂ, ਪਰ ਸਾਡੇ ਇੱਥੇ ਡੇਲੀ ਦਾ ਹੀ ਹੈ। ਸਵੇਰ ਟਾਈਮ ਜਾਂ ਫਿਰ ਰਾਤ ਨੂੰ, ਦੋ ਟਾਈਮ ਤਾਂ ਪੱਕੀ ਆਉਂਦੀ ਹੈ। ਲੇਕਿਨ ਜਿਹੜੀ ਅੱਜ ਦੀ ਬਾਰਿਸ਼ ਹੈ, ਇਹ ਲੱਗਦਾ ਹੈ ਕੁਛ ਜ਼ਿਆਦਾ ਹੀ ਬਰਸੀ ਹੈ, ਕਿਉਂਕਿ ਇਹ ਰਾਤ ਦੇ 3 ਵਜੇ ਤੋਂ ਸ਼ੁਰੂ ਹੋਈ ਹੋਈ ਹੈ ਤੇ ਹੁਣ ਤੱਕ ਇਹ ਇੱਕੋ ਲੈਅ ਦੇ ਵਿੱਚ ਮੀਂਹ ਪੈ ਰਿਹਾ ਹੈ। ਤੇ ਇਹ ਮੀਂਹ ਦੇਖ ਕੇ ਡਰ ਵੀ ਲੱਗਦਾ ਹੈ ਕਿ ਜੇ ਮੀਂਹ ਤਾਂ ਹੜ੍ਹ ਦਾ ਖਤਰਾ ਜ਼ਿਆਦਾ ਬਣਿਆ ਰਹਿੰਦਾ ਹੈ, ਕਿਉਂਕਿ ਸਾਡੇ ਨੇੜੇ ਖੇਤ ਨੇ, ਖੇਤਾਂ 'ਚ ਪਾਣੀ ਜੇ ਭਰ ਗਿਆ ਤਾਂ ਫਿਰ ਸਾਡੀ ਕਲੋਨੀ ਦੇ ਵਿੱਚ ਪਾਣੀ ਆਉਣ ਦਾ ਖਤਰਾ ਜ਼ਿਆਦਾ ਬਣਿਆ ਰਹਿੰਦਾ ਹੈ। ਤੇ ਇਸ ਕਰਕੇ ਡਰ ਲੱਗ ਰਿਹਾ ਸੀ ਕਿ ਬਾਰਿਸ਼ ਰੁਕ ਜਾਵੇ, ਸਾਨੂੰ ਨਹੀਂ ਇੰਨਾ ਮੀਂਹ ਚਾਹੀਦਾ, ਕਿਉਂਕਿ ਪਿਛਲੇ ਵਾਰ ਦੇ ਜੋ ਹੜ੍ਹਾਂ ਦੇ ਘਾਟੇ ਲੋਕਾਂ ਨੂੰ ਪਏ ਹੋਏ ਨੇ, ਉਹ ਹੁਣ ਤੱਕ ਨਹੀਂ ਪੂਰੇ ਹੋਏ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਹੈ, ਬਸ ਮੀਂਹ ਇੰਨਾ ਕੁ ਬਰਸੇ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ। ਜੇ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ, ਜੋ ਪਿਛਲੇ ਵਾਰ ਤੁਸੀਂ ਦੇਖ ਹੀ ਸਕਦੇ ਹੜ੍ਹਾਂ ਦੇ ਦਰਮਿਆਨ ਕਿੰਨੇ ਹਾਲਾਤ ਵਿਗੜੇ ਸੀ ਹਰ ਏਰੀਏ ਦੇ ਵਿੱਚ, ਭਾਵੇਂ ਉਹ ਪੰਜਾਬ ਹੋਵੇ ਚਾਹੇ ਹਰਿਆਣਾ ਹੋਵੇ, ਹਰ ਪਾਸੇ ਹਾਲਾਤ ਬਹੁਤ ਖਰਾਬ ਸੀ। ਤੇ ਕਈਆਂ ਦਾ ਤਾਂ ਇੰਨਾ ਜ਼ਿਆਦਾ ਨੁਕਸਾਨ ਹੋਇਆ ਸੀ ਜਿਨ੍ਹਾਂ ਦੀ ਭਰਪਾਈ ਸ਼ਾਇਦ ਸਾਰੀ ਉਮਰ ਨਹੀਂ ਹੋਣੀ। ਤੇ ਇਸੀ ਕਰਕੇ ਬਸ ਇਹੀ ਅਰਦਾਸ ਹੈ ਪਰਮਾਤਮਾ ਨੂੰ, ਬਸ ਬਾਰਿਸ਼ ਇੰਨੀ ਕੁ ਕਰੀਏ ਤਾਂ ਜੋ ਕਿਸੇ ਦੀ ਟੈਨਸ਼ਨ ਦਾ ਕਾਰਨ ਨਾ ਬਣੇ। ਕਿਉਂ ਪਹਿਲਾਂ ਤਾਂ ਰੱਬ ਨੇ ਗਰਮੀ ਜ਼ਿਆਦਾ ਪਾ ਕੇ ਸਾਨੂੰ ਸਾਰਿਆਂ ਨੂੰ ਤੜਫਾ ਤੜਫਾ ਕੇ ਮਾਰਿਆ, ਤੇ ਹੁਣ ਜੇ ਬਾਰਿਸ਼ ਹੋਣ ਲੱਗੀ ਤਾਂ ਕਹਿੰਦੇ ਨੇ ਰੱਬ ਬਾਰਿਸ਼ ਕਰਕੇ ਫਿਰ ਉਹਨੂੰ ਬੰਦ ਕਰਨਾ ਭੁੱਲ ਜਾਂਦਾ ਹੈ। ਜੇ 3 ਦਿਨ ਦੀ ਵੀ ਝੜੀ ਲੱਗ ਜੇ ਨਾ, ਸਾਡੇ ਇੱਥੇ ਤਾਂ ਪਾਣੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ। ਅੰਬਾਲੇ 'ਚ ਤਾਂ ਖਾਸ ਕਰ ਪਾਣੀ ਦਾ ਨਿਕਾਸ ਬਹੁਤ ਘੱਟ ਹੈ, ਨਿਕਾਸ ਹੀ ਨਹੀਂ ਹੈਗਾ ਕਿਸੇ ਪਾਸੇ ਨਿਕਲ ਜਾਵੇ। ਇਹ ਦੇਖੋ ਜੀ, ਸਾਡੇ ਬਾਹਰ ਇੱਧਰ ਜਿਹੜੀ ਸਾਰੀ ਰਾਤ ਹੋਈ ਬਾਰਿਸ਼ ਹੋਈ ਹੈ, ਇੱਧਰ ਤਾਂ ਪਾਣੀ ਭਰ ਗਿਆ ਪੂਰਾ। ਪਾਣੀ ਤਾਂ ਖੇਲਣੇ ਕਾ ਤਾਂ ਗਿਆ। ਅਰੇ ਵੀ ਦੁਬਾਰਾ ਫੇਰ ਹੋ ਗਿਆ ਸ਼ੁਰੂ। ਉੱਧਰ ਵੀ ਪਾਣੀ। ਜੇ ਨਾ ਬਾਣੀ ਚੁੱਪ, ਜੇ ਬਾਣੀ ਆਈ ਅੱਜ ਅੱਧਾ ਦਿਨ ਤੱਕ ਹੋਰ ਬਰਸ ਗਿਆ ਨਾ, ਇਹ ਉਰਲਾ ਖੇਤ ਵੀ ਭਰ ਜਾਣਾ, ਦੇਖੀ।
हम तो सोच रहे थे वो करांगे।
ਪਤਾ ਨਹੀਂ ਕਿਆ ਬਣਨਾ ਪੁੱਤ, ਜੋ ਇਸਕਾ ਰੁਖ ਜਦ ਵਿਗੜਾ ਨਾ, ਜੋ ਬਿੰਦ ਮਾਂ ਹੈ ਨਾ, ਸੋਚਾਂ ਕਿਆ ਬਣਾ ਦੇ ਕਿਆ ਹੈ ਇਸਕਾ ਕੋਈ ਪਤਾ ਨਹੀਂ ਹੈ ਕਿਆ ਸੋਚ ਕਾ ਬਰਸ ਰਿਹਾ। ਚਿੱਕੜ ਮਨ ਜਾ ਰਹੀ, ਮੈਂ ਸਾਫ਼ ਮਨ ਜਾ ਰਹੀ ਹਾਂ। ਚਲ ਜੀ, ਮੀਂਹ ਤਾਂ ਦੇਖੋ ਕਦੋਂ ਰੁਕਣਾ ਨਾ ਰੁਕਣਾ, ਆਪਾਂ ਹੁਣ ਅੰਦਰ ਦੇ ਦੇਖਦੇ ਹਾਂ ਕੰਮ। ਬਾਹਰ ਖੇਤ ਤਾਂ ਭਰਨ ਲੱਗੇ ਹੋਏ ਨੇ, ਜੇ ਬਾਰਿਸ਼ ਦੁਪਹਿਰੇ ਤੱਕ ਬਰਸ ਗਈ ਤਾਂ ਸ਼ਾਇਦ ਜ਼ਿਆਦਾ ਭਰ ਜਾਣਾ ਖੇਤ। ਤੇ ਦੁਪਹਿਰ ਦਾ ਟਾਈਮ ਸੀ, ਸ਼ੁਕਰ ਰੱਬ ਦਾ ਹਟ ਗਿਆ। ਤੇ ਇਹਨਾਂ ਦੇ ਪਾਪਾ ਆਏ ਸੀ ਜੋਬਨ ਨੂੰ ਛੱਡਣ, ਨਾਲੇ ਲਿਆਏ ਜਾਮਣਾ। ਜਾਮਣਾ ਦੇਖ ਕੇ ਨਾ ਬਹੁਤ ਚੰਗਾ ਲੱਗ ਰਿਹਾ ਸੀ, ਕਿਉਂਕਿ ਇਹ ਪਹਿਲੀ ਸੀਜ਼ਨ ਦੀ ਜਾਮਣਾ ਜਿਹੜੀ ਆਪਾਂ ਖਾਵਾਂਗੇ। ਤੇ ਜਾਮਣਾ ਸਭ ਦੀ ਫੇਵਰਟ ਹੁੰਦੀ ਹੈ, ਘਰ ਦੇ ਵਿੱਚ ਕੋਈ ਐਸਾ ਕਿਸੇ ਦੇ ਨਹੀਂ ਹੋਗਾ ਜਿਹਨੂੰ ਜਾਮਣਾ ਚੰਗੀ ਨਹੀਂ ਲੱਗਦੀਆਂ।
ਤੇ ਜਾਮਣਾ ਕੁਝ ਜ਼ਿਆਦਾ ਸੀ, ਥੋੜ੍ਹੀ ਜਾਮਣਾ ਇਹ ਕੱਢ ਕੇ ਆਪਣੇ ਆਫਿਸ 'ਚ ਲੈ ਜਾ ਰਹੇ ਸੀ, ਚਲੋ ਦੁਪਹਿਰ ਪੂਰੇ ਨੂੰ ਖਾ ਲੈਣਗੇ ਤੇ ਬਾਕੀ ਕੀ ਇੱਥੇ ਛੱਡ ਗਏ। ਤੇ ਜਾਮਣਾ ਅਸੀਂ ਖਾਈਆਂ, ਐਨ ਮਿੱਠੀਆਂ ਮਿੱਠੀਆਂ ਜਾਮਣਾ ਸੀ, ਕਿਉਂਕਿ ਜਾਮਣਾ ਦਾ ਸੀਜ਼ਨ ਆ ਗਿਆ ਹੁਣ। ਹੁਣ ਤਾਂ ਹਰ ਕਿਸੇ ਦੀ ਡਿਮਾਂਡ ਹੁੰਦੀ ਹੈ ਕਾਲਾ ਨਮਕ ਗੇਰ ਕੇ ਜਾਮਣਾ ਖਾਣੇ ਦੀ। ਤੇ ਜੋਬਨ ਆ ਚੁੱਕਿਆ ਸੀ ਸਕੂਲ। ਜੋਬਨ ਵੈਸੇ ਤਾਂ ਆਪਣੇ ਦਾਦੂ ਨਾਲ ਆਉਂਦਾ ਹੈ ਡੇਲੀ, ਲੇਕਿਨ ਇਹਨਾਂ ਦੇ ਦਾਦੂ ਨੂੰ ਕੰਮ ਸੀ, ਇਸ ਕਰਕੇ ਇਹਨਾਂ ਦੇ ਪਾਪਾ ਆਏ। ਮੈਂ ਕਰ ਰਹੀ ਸੀ ਇਸ ਟਾਈਮ ਕੱਪੜਿਆਂ ਦੀ ਤੈਆਂ ਤੇ ਪ੍ਰੈਸਾਂ ਵਾਲੇ ਕੱਪੜੇ ਕੱਢ ਰਹੀ ਸੀ, ਉਹ ਤੋਂ ਬਾਅਦ ਫਿਰ ਪ੍ਰੈਸਾਂ ਕਰਾਂਗੇ। ਤੇ ਆਪਾਂ ਲੈ ਕੇ ਬੈਠ ਗਏ ਹਾਂ ਹੁਣ ਡੋਂਗਿਆਂ ਦੇ ਵਿੱਚ ਜਾਮਣਾ। ਇਹ ਟਾਈਮ ਮੈਨੂੰ ਪਤਾ ਹੀ ਨਹੀਂ ਲੱਗਿਆ ਫੋਨ ਦਾ ਕੈਮਰਾ ਕਿੱਧਰ ਨੂੰ ਹੋ ਗਿਆ ਤੇ ਆਪਾਂ ਵੀਡੀਓ ਸ਼ੂਟ ਕਰਦੇ ਰਹੇ। ਬੱਚੇ ਵੀ ਆ ਗਏ ਸੀ, ਬੱਚਿਆਂ ਲਈ ਮੈਂ ਬਣਾਈ ਸੀ ਖਿਚੜੀ ਤੇ ਬਾਣੀ ਮੰਨਤ ਆ ਗਈ ਸੀ, ਉਹ ਖਾ ਰਹੀ ਸੀ ਤੇ ਮੈਂ ਜੋਬਨ ਲੈ ਕੇ ਬੈਠ ਗਏ ਨੇ ਜਾਮਣਾ ਤੇ ਬਾਕੀ ਫਿਰ ਉਹ ਖਾਣਗੀਆਂ ਬਾਅਦ 'ਚ। ਤੇ ਇਹ ਦੇਖੋ ਜੀ, ਕਾਲੀ ਕਾਲੀ ਜਾਮਣਾ ਮਿੱਠੀਆਂ ਪਈਆਂ ਨੇ, ਬਾਜੀ ਬਾਜੀ ਜਾਮਣਾ ਖੱਟੀਆਂ ਖੱਟੀਆਂ ਹੁੰਦੀਆਂ ਨੇ, ਇਹ ਬਿਲਕੁਲ ਮਿੱਠੀਆਂ ਸੀ। ਚਲੋ ਜੀ, ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਨਿਊ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।